ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਗੁਰੂ ਕੀ ਢਾਬ। ਲਓ ਜੀ, ਤੁਸੀਂ ਬਣੇ ਰਹੋ ਮੇਰੇ ਨਾਲ। ਚਲੋ ਚੱਲੇ ਜੀ, ਆਪਾਂ ਦਰਸ਼ਨ ਕਰਾਈਏ ਤੁਹਾਨੂੰ ਗੁਰੂ ਕੀ ਢਾਬ ਦੇ ਜੀ। ਗੁਰੂ ਕੀ ਢਾਬ ਜੈਤੋ ਜ਼ਿਲ੍ਹੇ 'ਚ ਪੈਂਦਾ। ਆਪਾਂ ਚੱਲ ਪਏ ਹਾਂ ਗੁਰੂ ਕੀ ਢਾਬ ਲਈ। ਨਾਲ ਮੇਰੀ ਦਰਾਣੀ ਹੈ ਮੇਰੇ, ਤੇ ਉਹ ਮੇਰੇ ਨਾਲ ਚੱਲੀ ਹੈ, ਤੇ ਦੂਸਰੀ ਦਰਾਣੀ ਦਾ ਬੇਟਾ, ਤੇ ਉਹ ਸਫਾਈਆਂ ਦਾ ਕੰਮ ਕਰਦੀ ਸੀ ਘਰ ਵਿੱਚ, ਤੇ ਉਹਦਾ ਇੱਕ ਪਾਸੇ ਬੇਟਾ ਤੇ ਇੱਕ ਪਾਸੇ ਬੇਟਾ ਮੇਰਾ ਨਾਲ ਹੈ। ਆਪਾਂ ਪਹੁੰਚ ਗਏ ਹਾਂ ਜੀ ਗੁਰੂ ਕੀ ਢਾਬ ਜੈਤੋ ਔਰ ਕੋਟਕਪੂਰਾ ਦੇ ਸਥਾਨ ਦੇ ਵਿੱਚ। ਸਾਹਮਣੇ ਦੇਖੋ ਮੇਨ ਐਂਟਰੀ ਗੇਟ ਬਣਿਆ, ਇੱਥੋਂ 100-150 ਕਿਲੋ, 100-150 ਗਜ ਤੇ ਪੈਂਦਾ ਜੀ, ਮੀਟਰ ਤੇ ਕਹਿ ਦਿੰਦੇ ਆ ਜਿਹਨੂੰ। ਗੁਰਦੁਆਰਾ ਸਾਹਿਬ ਅੱਗੇ ਆ, ਲੋਕ ਪੈਦਲ ਬਹੁਤ ਜਾਂਦੇ, ਮੱਸਿਆ ਪੁੰਨਿਆ ਬਹੁਤ ਭਾਰੀ ਲੱਗਦੀ ਹੈ ਇੱਥੇ। ਤੇ ਆਪਾਂ ਪਹੁੰਚ ਗਏ ਆ ਜੀ ਇੱਥੇ ਗੁਰੂ ਕੀ ਢਾਬ ਤੇ। ਆਪਾਂ ਹੁਣ ਗੱਡੀ ਨੂੰ ਕਰਾਂਗੇ ਇੱਥੇ ਕਿਸੇ ਪਾਸੇ ਪਾਰਕ ਦੇ ਵਿੱਚ ਜਾ ਕੇ ਕਰਾਂਗੇ, ਕਿਉਂਕਿ ਆਪਾਂ ਹਾਲੇ ਰੋਡ ਦੇ ਉੱਪਰ ਹੀ ਚੱਲ ਰਹੇ ਹਾਂ। ਜੋ ਅੰਦਰ ਜਾ ਰਹੇ, ਆਪਾਂ ਪਾਰਕ ਦੇ ਵਿੱਚ ਪਹੁੰਚ ਚੁੱਕੇ ਹਾਂ। ਦੇਖੋ ਕਿੰਨੇ ਸੋਹਣੇ ਦਰਖਤ ਲੱਗੇ, ਛਾਵਾਂ ਨੇ ਦਰਖਤਾਂ ਇੱਥੇ ਥੱਲੇ ਗੱਡੀਆਂ ਲਾਉਣ ਵਾਸਤੇ, ਚਾਹੇ ਮਾਈਆਂ ਬੀਬੀਆਂ ਬੈਠਣ ਵਾਸਤੇ, ਤਾਂ ਬਹੁਤ ਸੋਹਣੇ ਪਾਰਕ ਬਣੇ ਹੋਏ ਨੇ। ਤੇ ਆਪਾਂ ਦਰਖਤ ਦੇ ਥੱਲੇ ਜਾ ਕੇ ਬੈਠ ਗਏ ਹਾਂ, ਕੱਢ ਜਾਂਗੇ ਗੱਡੀ ਜੀ। ਲਓ ਜੀ, ਆਪਾਂ ਉਤਰ ਕੇ ਗੱਡੀ ਦੇ ਅੰਦਰ ਚੱਲ ਪਏ ਹਾਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ। ਇਹ ਬਿਲਕੁਲ ਮੇਨ ਗੇਟ ਬਣਿਆ ਹੋਇਆ ਉਹਦੇ ਉੱਪਰ, ਪਹਿਲਾਂ ਇੱਕ ਰੋਡ ਦੇ ਉੱਪਰ ਗੇਟ, ਦੂਸਰਾ ਇਹ ਹੈ ਚਾਰ ਚੁਫੇਰਾ। ਇਹ ਬਿਲਕੁਲ ਕੰਧਾਂ ਨਾਲ ਕੀਤੀਆਂ ਹੋਈਆਂ ਨੇ ਜੀ ਇਹਦੇ। ਬਹੁਤ ਉੱਚੀਆਂ ਉੱਚੀਆਂ ਚਾਰ ਦੀਵਾਰੀਆਂ ਕੀਤੀਆਂ ਹੋਈਆਂ ਨੇ। ਇੱਧਰਲੇ ਪਾਸੇ ਜੋੜਾ ਘਰ ਸੀ ਖੱਬੇ ਪਾਸੇ। ਤਾਂ ਆਪਾਂ ਹੁਣ ਅੰਦਰ ਨੂੰ ਚੱਲ ਪਏ ਹਾਂ ਜੀ। ਤੇ ਸਰੋਵਰ ਦੇਖੋ, ਸਰੋਵਰ ਵੀ ਇੱਥੇ ਬਹੁਤ ਵੱਡਾ ਸਰੋਵਰ ਬਣਿਆ ਹੋਇਆ ਵਾ। ਤੇ ਵੀ ਇਸ਼ਨਾਨ ਕਰਨ ਵਾਸਤੇ ਮੂੰਹ ਹੱਥ ਧੋ ਲਓ, ਇਸ਼ਨਾਨ ਕਰੋ, ਇਹ ਤੁਹਾਡੀ ਆਪਣੀ ਇੱਛਾ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਜਾਣ ਦੇ ਲਈ ਆਪਾਂ ਇੱਥੋਂ ਐਂਟਰ ਕੀਤਾ ਸੀਗਾ। ਦੇਖੋ ਜੀ, ਦਰਬਾਰ ਸਾਹਿਬ ਦੇ ਇਸ਼ਨਾਨ ਦੇਖੋ ਕਿੱਡਾ ਹੈਗਾ ਬਣਿਆ ਹੋਇਆ ਨਿਸ਼ਾਨ ਸਾਹਿਬ ਜੀ। ਤੇ ਆਪਾਂ ਉੱਥੋਂ ਰੱਖ ਕੇ ਤੇ ਆਪਾਂ ਹੱਥ ਧੋਣ ਲਈ ਆ ਰਹੇ ਹਾਂ ਇੱਧਰ ਨੂੰ, ਕਿਉਂਕਿ ਟੂਟੀ ਤੇ ਹੱਥ ਧੋਵਾਂਗੇ। ਤੇ ਜੋ ਕਿ ਪਰੰਪਰਾ ਲਾ ਲਓ ਜਾਂ ਮੇਰਾ ਵਹਿਮ ਲਾ ਲਓ ਕਿ ਹੱਥ ਤਾਂ ਧੋ ਕੇ ਆਏ ਸੀ, ਪਰ ਫਿਰ ਵੀ ਮੈਂ ਹੱਥ ਧੋਵਾਂਗੀ। ਹੱਥ ਧੋ ਕੇ ਮੈਂ ਇੱਥੋਂ ਅੰਦਰ ਨੂੰ ਚੱਲ ਪਈ ਹੈਗੀ, ਮੱਥਾ ਟੇਕਣ ਲੱਗ ਗਏ ਆਪਾਂ। ਮੇਰਾ ਦਰਾਣੀ ਔਰ ਮੇਰਾ ਬੇਟਾ ਉਹ ਦੇਗ ਲਈ ਇਹਨਾਂ ਨੇ, ਚਾਚੀ ਭਤੀਜੇ ਨੇ, ਤੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲ ਪਏ ਆਂਗੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਦੀਦਾਰੇ ਕਰਾਂਗੇ। ਇੱਧਰ ਤੁਹਾਨੂੰ ਦਿਖਾ ਰਹੇ ਹਾਂ ਜੋ ਹੁਕਮਨਾਮਾ ਸਾਹਿਬ ਲਿਖਿਆ, ਪਰ ਸ਼ੀਸ਼ੇ ਦਾ ਪੈਂਦਾ ਪਰਛਾਈ ਤੇ ਨਹੀਂ ਦਿਸਦੇ। ਤੇ ਇੱਧਰ ਸੰਗਰਾਂਦ, ਮੱਸਿਆ, ਪੁੰਨਿਆ ਸਾਰੀਆਂ ਲਿਖ ਕੇ ਬਾਬਾ ਜੀ ਨੇ ਲਾਈਆਂ ਹੋਈਆਂ, ਜੋ ਕਿ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲਾਉਂਦੇ ਆ, ਤੇ ਇੱਥੇ ਵੀ ਜੀ ਲੱਗੀਆਂ ਹੋਈਆਂ ਨੇ। ਤੇ ਆਪਾਂ ਚੱਲੇ ਹੁਣ ਦਰਬਾਰ ਸਾਹਿਬ ਦੇ ਅੰਦਰ, ਤੇ ਇੱਥੇ ਆਪਾਂ ਮੱਥਾ ਟੇਕਾਂਗੇ ਤੇ ਤੁਹਾਨੂੰ ਚਾਰ ਚੁਫੇਰੇ ਦੀ ਫਿਰ ਪਰਿਕਰਮਾ ਵੀ ਆਪਾਂ ਜ਼ਰੂਰ ਕਰਾਵਾਂਗੇ, ਕਿ ਜਦੋਂ ਆਪਾਂ ਆ ਗਏ ਹਾਂ ਤੇ ਪਰਿਕਰਮਾ ਕਰਾਉਣਾ ਆਪਣਾ ਵੀ ਫਰਜ਼ ਬਣਦਾ ਜੀ। ਤੇ ਆਪਾਂ ਤੁਹਾਨੂੰ ਕਰਾਵਾਂਗੇ ਪਰਿਕਰਮਾ। ਆਪਾਂ ਮੱਥਾ ਟੇਕਿਆ, ਤੁਹਾਨੂੰ ਚਾਰ ਚੁਫੇਰਾ ਦੇਖੋ ਦਿਖਾ ਰਹੇ ਹਾਂ, ਬੜੇ ਪਿਆਰ ਭਾਵਨਾ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹੈਗੇ। ਤੇ ਤੁਸੀਂ ਦਰਸ਼ਨ ਜ਼ਰੂਰ ਕਰਿਆ ਕਰੋ ਜਦੋਂ ਵੀ ਕਿਸੇ ਪਾਸੇ ਜਾਂਦੇ ਹੋ, ਸਾਈਡ 'ਤੇ ਕਿਤੇ ਵੀ ਜਾਵੋ, ਕਿਤੇ ਵੀ ਤੁਹਾਨੂੰ ਲੱਗੇ ਕਿ ਇਤਿਹਾਸੀ ਗੁਰਦੁਆਰਾ, ਤਾਂ ਜ਼ਰੂਰ ਪਲੀਜ਼ ਕਿਰਪਾ ਕਰਕੇ ਦਰਸ਼ਨ ਦਿਦਾਰੇ ਕਰਿਆ ਕਰੋ। ਅੰਦਰ ਬਾਬਾ ਜੀ ਬੈਠੇ ਨੇ ਵਿਚਾਰੇ, ਇਹ ਆਪਣੇ ਲਈ ਬੈਠੇ ਡੈਰੀ ਹੈ, ਕੋਈ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਤੇ ਇਹ ਨੇ ਮਹਾਰਾਜ ਦੇ ਹਜ਼ੂਰ ਸਾਹਿਬ। ਇੱਧਰ ਹੈ ਜੀ ਜੋਤ, ਜੋਤ ਜਗਦੀ ਹੈ ਇੱਥੇ। ਤੇ ਆਪਾਂ ਵੀ ਜੋਤ ਦਾ ਥੋੜ੍ਹਾ ਜਿਹਾ ਘਿਓ ਲੈ ਕੇ ਆਪਣੀਆਂ ਅੱਖਾਂ ਔਰ ਮੱਥੇ ਨੂੰ ਲਾਇਆ ਕਿ ਸਾਡੀ ਮੱਥੇ ਦੀ ਲਿਖੀ ਮਾੜੀ ਨੂੰ ਮੇਟ ਦੇ ਤੇ ਅੱਖਾਂ ਦੀ ਰੋਸ਼ਨੀ ਸਾਡੀ ਬਣੀ ਰਹੇ। ਤੇ ਆਪਣੇ ਖੱਬੇ ਪਾਸੇ ਹੈ ਜੀ ਅਖੰਡ ਪਾਠ ਸਾਹਿਬ ਪ੍ਰਕਾਸ਼, ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਨੇ ਪ੍ਰਕਾਸ਼ ਹੋਏ ਨੇ। ਦੇਖੋ ਤੁਸੀਂ, ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਮਹਾਰਾਜ ਦੇ ਚਾਰ ਚੁਫੇਰੇ ਦੀ ਪਰਿਕਰਮਾ ਦਾ ਦ੍ਰਿਸ਼। ਤੇ ਇੱਧਰਲੀ ਸਾਈਡ ਤੇ ਆਪਣੇ ਖੱਬੇ ਪਾਸੇ ਹੀ ਫੇਰ ਦੂਸਰੇ ਕੋਨੇ ਦੇ ਉੱਪਰ ਬਣਿਆ ਹੋਇਆ ਸੁੱਖ ਆਸਣ ਸਾਹਿਬ। ਇੱਧਰ ਬਾਬਾ ਜੀ ਬੈਠੇ ਨੇ ਜਿਨ੍ਹਾਂ ਦੇ ਪਾਠ ਪ੍ਰਕਾਸ਼ ਨੇ। ਤੇ ਇੱਧਰ ਹੈ ਜੀ ਸੁੱਖ ਆਸਣ ਸਾਹਿਬ, ਜਿੱਥੇ ਮਹਾਰਾਜ ਦੇ ਸਰੂਪ ਰਾਤ ਨੂੰ ਰੱਖੇ ਜਾਂਦੇ, ਉਹਨਾਂ ਨੂੰ ਸੁੱਖ ਆਸਣ ਸਾਹਿਬ ਕਿਹਾ ਜਾਂਦਾ ਵਾ। ਇੱਧਰ ਬੈਠੇ ਨੇ ਜਿਨ੍ਹਾਂ ਦੇ ਭਾਈਆਂ ਦੇ ਪਾਠ ਪ੍ਰਕਾਸ਼ ਹੋਣੇ ਆ ਜਾਂ ਪ੍ਰਕਾਸ਼ ਹੋਣਗੇ, ਆਪਣੀ ਅਰਦਾਸ ਸ਼ਾਮਲ ਹੋਣ ਲਈ ਆਏ, ਇਹ ਬੈਠੇ ਨੇ ਇੱਧਰ। ਕਿਉਂਕਿ ਸਾਰੇ ਲੋਕ ਜਿਨ੍ਹਾਂ ਦੇ ਆਸ਼ਾ ਪੂਰੀਆਂ ਹੁੰਦੀਆਂ ਆਪਣੀ, ਜਿਹਨਾਂ ਭਾਵਨਾ ਪੂਰੀਆਂ ਹੁੰਦੀਆਂ, ਸਰਧਾ ਅਰਦਾਸਾਂ ਪੂਰੀਆਂ ਹੁੰਦੀਆਂ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਨੇ। ਉਹ ਇੱਧਰ ਦੇਖੋ ਕਿੰਨੇ ਸੋਹਣੇ ਗੁਲਦਸਤੇ ਰੱਖੇ ਹੋਏ ਨੇ ਬਾਬਾ ਜੀ ਦੇ, ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਮਹਾਰਾਜ ਜਿੱਥੇ ਪਰਮਾਤਮਾ ਨੂੰ ਖੁਸ਼ ਕਰਨਾ ਆਪਣਾ ਹੀ ਕੰਮ ਹੁੰਦਾ, ਬਾਣੀ ਪੜ੍ਹਨ ਦਾ, ਸਿਮਰਨ ਕਰਨਾ ਇਹ ਹੁੰਦਾ ਜੀ। ਤੇ ਤੁਸੀਂ ਕਦੇ ਵੀ ਆਵੋ ਜਾਵੋ, ਕਿਤੇ ਵੀ ਇੱਧਰ ਆਵੋ, ਕੋਟਕਪੂਰਾ ਜੈਤੋ ਰੋਡ ਨੂੰ ਆਵੋ ਜਾਂ ਜੈਤੋ ਤੋਂ ਕੋਟਕਪੂਰਾ ਨੂੰ ਜਾਵੋ, ਤਾਂ ਗੁਰੂ ਕੀ ਢਾਬ ਬਿਲਕੁਲ ਰੋਡ ਦੇ ਉੱਪਰ ਆ। ਜਿੱਧਰੋਂ ਵੀ ਮਰਜ਼ੀ ਆਓ ਤੇ ਬੱਸਾਂ ਵੀ ਇਹਨਾਂ ਦੇ ਗੇਟ ਦੇ ਅੱਗੇ ਤਾਰ ਦਿੰਦੀਆਂ ਨੇ, ਤੁਸੀਂ ਵੀ ਉਤਰੋ। ਲਓ ਜੀ, ਆਪਾਂ ਆ ਗਏ ਬਾਹਰ ਨਿਕਲ ਮੱਥਾ ਟੇਕ ਕੇ, ਤੇ ਆਪਾਂ ਤੁਹਾਨੂੰ ਦਿਖਾ ਦਿੱਤੇ ਦਰਬਾਰ ਸਾਹਿਬ ਦੇ। ਦੇਖੋ ਤੇ ਆਪਾਂ ਵੀ ਸਰੋਵਰ ਦੇ ਕਿਨਾਰੇ ਖੜ੍ਹ ਕੇ ਇੱਕ ਯਾਦਾਸ਼ਤ ਜਿਹੀ ਬਣਾਉਣ ਲੱਗ ਗਏ ਹਾਂ ਕਿ ਯਾਦ ਰਹੇਗਾ। ਤੇ ਇਹ ਹੈ ਜੀ ਆਪਣਾ ਹੁਕਮਨਾਮਾ ਸਾਹਿਬ, ਸੌਰੀ ਇਤਿਹਾਸ ਹੈ। ਜਿਹਨੇ ਵੀ ਦੇਖਣਾ ਇਤਿਹਾਸ ਜ਼ਰੂਰ ਪੜ੍ਹੋ, ਇਤਿਹਾਸ ਦੇਖੋ ਤੇ ਤੁਸੀਂ ਬਣੇ ਰਹੋ ਫਿਰ ਸਾਡੇ ਨਾਲ, ਤੇ ਤੁਹਾਨੂੰ ਅੱਗੇ ਵੀ ਦਰਸ਼ਨ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਦਿਦਾਰੇ ਜ਼ਰੂਰ ਕਰਾਵਾਂਗੇ ਜੀ। ਤੇ ਇੱਧਰ ਹੈ ਜੋੜਾ ਘਰ, ਕਿਉਂਕਿ ਮੱਥਾ ਟੇਕਣ ਤੋਂ ਪਹਿਲਾਂ ਹੀ ਜੋੜਾ ਘਰ ਬਣੇ ਹੋਇਆ ਵਾ। ਤੇ ਅੰਦਰਲਾ ਤੁਹਾਨੂੰ ਫਿਰ ਸੀਨ ਦਿਖਾ ਦੇ ਰਹੇ ਹਾਂ ਆਪਾਂ ਦੁਬਾਰਾ ਕਿ ਅੰਦਰ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦੋਦਾ ਤਾਲ, ਪਾਤਸ਼ਾਹੀ ਦਸਵੀਂ ਗੁਰੂ ਕੀ ਢਾਬ ਮੱਤਾ ਜੀ। ਤੇ ਤੁਸੀਂ ਵੀ ਜ਼ਰੂਰ ਦਰਸ਼ਨ ਦਿਦਾਰੇ ਕਰਕੇ ਜਾਇਓ, ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰੂ ਘਰ ਦੇ ਵਿੱਚ ਜਾ ਕੇ। ਤੇ ਆਪਾਂ ਬਾਹਰ ਖੜ੍ਹੇ ਹੈਗੇ ਤੇ ਬਾਹਰ ਆ ਕੇ ਆਪਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਇੱਧਰੋਂ ਦੇਖੋ, ਬਹੁਤ ਚੰਗਾ ਲੱਗਿਆ ਮੈਨੂੰ ਤਾਂ, ਬੜੀ ਮਨ ਨੂੰ ਸ਼ਾਂਤੀ ਹੋਈ। ਮੇਰੇ ਬੜੀ ਮਨ ਦੇ ਵਿੱਚ ਸ਼ਰਧਾ ਸੀ ਕਿ ਮੈਂ ਉੱਥੋਂ ਦੇ ਤੁਹਾਨੂੰ ਦਰਸ਼ਨ ਦਿਦਾਰੇ ਜ਼ਰੂਰ ਕਰਾਵਾਂ। ਭਾਈ ਸਾਹਿਬ ਜੀ, ਇੱਧਰ ਆਪਾਂ ਲੰਗਰ ਹਾਲ 'ਚ ਪਹੁੰਚ ਗਏ ਹਾਂ। ਬਾਬਾ ਜੀ ਪ੍ਰਸ਼ਾਦੇ ਛਕਾਉਂਦੇ ਨੇ ਤੇ ਆਪਾਂ ਵੀ ਇੱਕ ਪ੍ਰਸ਼ਾਦਾ ਛਕਿਆ। ਤੇ ਮੇਰਾ ਬੇਟਾ, ਮੇਰੇ ਦਿਓਰ ਦਾ ਮੁੰਡਾ ਲਾਲ ਟੀ-ਸ਼ਰਟ ਵਾਲਾ, ਦੂਸਰਾ ਮੇਰਾ ਬੇਟਾ ਦਰਾਣੀ, ਇਹ ਬਰਤਨਾਂ ਦੀ ਸੇਵਾ ਕਰਨ ਲੱਗ ਗਏ ਨੇ।
ਤੇ ਆਪਾਂ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਆਪਾਂ ਬਜ਼ੁਰਗ ਨੇ ਪ੍ਰਸ਼ਾਦਾ ਜੋ ਬਣਾ ਰਹੇ ਨੇ, ਤੁਹਾਨੂੰ ਦਿਖਾਉਂਦੇ ਆ ਅੰਦਰ ਆਪਾਂ ਜਿੱਥੇ ਲੰਗਰ ਬਣਾ। ਇਹ ਪਏ ਦੇਗੇ ਬਾਬਿਆਂ ਦੇ, ਇਹਨਾਂ ਦੇ ਵਿੱਚ ਦਾਲਾਂ, ਚਾਹ ਪਾਣੀ ਬਣਦਾ। ਇਹ ਇੱਥੇ ਦੇਗੇ ਨੇ ਤੇ ਬਾਹਰ ਨਿਕਤੇ ਵਿੱਚ ਮਾਈ ਤੇ ਬਾਪੂ ਜੀ ਦੋਨੇ ਬਜ਼ੁਰਗ ਬੈਠੇ ਨੇ, ਦੇਖੋ ਆਪਣਾ ਕੰਮ ਕਰ ਰਹੇ ਨੇ। ਇਹ ਵੀ ਇੱਕ ਕਿਰਤ।